Audio Jungle.
अब हमारे दिल में अमरूदों की तमन्ना, अब हमारे दिल में ਆ ਪਿਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਨੰਬਰ 6 ਦੇ ਵਿੱਚ। ਤੂੰ ਨਹੀਂ ਦਿੰਦਾ ਯਾਰ, ਮੈਂ ਹੀ ਦਿਖੂੰਗਾ ਇਹ 'ਚ। ਇਹ ਕੀ ਖੇਡੋ ਤੁਸੀਂ ਯਾਰ। ਹਾਂ,
ਉਹ ਬੱਟੂ ਬਾਲ ਚੱਕੂ ਪਹਿਲੀ।
ਅੱਜ ਦੁਬਾਰੇ ਫੇਰ ਗਰਾਊਂਡ ਤੋਂ ਆਪਾਂ ਸ਼ੁਰੂਆਤ ਕੀਤੀ ਆਪਣੇ ਬਲੌਗ ਦੀ। ਸਵੇਰੇ ਸਵੇਰੇ ਖੇਡਣਾ ਆਉਂਦੇ ਹੁੰਦੇ। ਹੈਂਡਬਾਲ ਬਈ, ਹੈਂਡਬਾਲ, ਹੈਂਡਬਾਲ ਹੋ ਗਈ। ਇੱਧਰ ਸਾਰੇ ਬੱਚੇ ਖੇਡ ਰਹੇ ਨੇ। ਇੱਧਰ ਚੀਨੀ ਤੁਹਾਨੂੰ ਫ੍ਰੀ ਕਿੱਕ ਦਿਖਾਉਣਾ, ਫ੍ਰੀ ਕਿੱਕ, ਫ੍ਰੀ ਕਿੱਕ ਦਿਖਾਵਾਂਗੇ, ਫ੍ਰੀ ਕਿੱਕ ਤੁਹਾਨੂੰ, free kick.
ਚੀਨੀ ਦੀ ਲਵਾਓ
Hello guys, hello guys.
ਤੂੰ ਰੋਜ਼ ਹੀ ਆਇਆ ਨਾ ਉਹ ਬਲੌਗ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਰ ਫ੍ਰੀ ਕਿੱਕ ਦਿਖਾਉਣੀ ਆ ਮੈਂ।
ਠੀਕ ਇੱਕ ਨਹੀਂ ਹੁੰਦੀ।
ਉਹ
ਉਹਦਾ ਦਾ ਜਵਾੜਾ।
ਜਵਾੜਾ ਦਾ ਤਾਂ ਉਹਦਾ। ਏ ਏ ਆਦਾ ਪਾਊਗਾ ਬਾਈ, ਮੈਂ ਤਾਂ ਪਾਊਗਾ।
ਆਇਓ। ਬਾਈਸਾਈਕਲ ਆਈ ਦੇ ਵਿੱਚ ਵਾਰੀ।
ਮੇਰੇ ਵਰਗੇ ਥੋੜੀ ਨੇ ਵੀ ਇਹ ਗੋਲ ਕਰ ਦੇਣਗੇ। ਆ ਮੁੰਡੇ ਨੇ ਅੱਜ ਬਹੁਤ ਸੋਹਣਾ ਗੋਲ ਕਰਿਆ, ਮੈਂ ਉਦੋਂ ਕੈਪਚਰ ਕਰਨਾ ਭੁੱਲ ਗਿਆ ਥੋੜਾ ਜਿਹਾ। ਹੈਡ ਨਾਲ ਗੋਲ ਕਰਿਆ ਪੂਰਾ ਤਕੜਾ ਇਹਨੇ, ਸਿਰ ਹਜੇ ਤੱਕ ਦੁਖੀ ਜਾਂਦਾ।
ਸਰਦੀ ਤੋਂ ਗਿਆ ਦੇਖੋ।
ਕਈ ਤਾਂ ਗੋਲਾਂ ਦੀ ਸੀ।
ਇਹੋ ਜਿਹਾ ਹੈਡ ਮਾਰਿਆ ਸੀਗਾ ਇਹਨੇ। ਚਲੋ ਘਰੇ ਜਾ ਕੇ ਬਣਾਵਾਂਗੇ ਬਾਕੀ ਦਾ ਬਲੌਗ। ਇੱਧਰ ਹੈਪੀ ਵੀ ਪਹੁੰਚਿਆ ਹੋਇਆ। ਇਹ ਬਾਅਦ ਚ ਹੀ ਆਉਂਦੇ ਹੁੰਦੇ ਨੇ, ਪਹਿਲਾਂ ਨਹੀਂ ਆਉਂਦੇ ਹੁੰਦੇ ਸੀ।
ਪਹਿਲਾਂ ਅੱਗੇ ਕੀ ਕਰਨਾ ਸੀ, ਠੰਡ ਬਹੁਤ ਆ, ਬਿਮਾਰ ਹੋ ਕੇ ਦੁੱਗਣੇ ਲੱਗ ਜਾਣਗੇ।
ਹਾਂ, ਉਹ ਤਾਂ ਤੂੰ ਹੀ ਪਾਈ ਪਈ ਆ ਹੈਪੀ।
ਆਇਆ ਸਿੱਖੀਏ।
ਹੈਂ ਚੰਗਾ, ਇਸ ਤਾਂ ਸੇਕਦੇ ਆ ਜਾਂਦੇ, ਤੂੰ ਹੀ ਪਈ ਹੋਈ ਆ। ਬਲੌਗ ਚੱਲੀ ਜਾਂਦਾ ਆਪਣਾ?
ਰੋਕਦਾ ਰੋਕਦਾ ਹੈ, ਹਟ ਜਾਓ, ਹੱਥ ਜਾ ਮਾਰਨ ਦੇ।
ਹਾਂ, ਰੋਕ ਦੇ। ਹਾਂ, ਕੀ
ਰਾਹ ਕਿਉਂ ਖੜਦਾ ਹੈ?
ਜੂਡੂ ਦੇ ਮੈਂ ਕਰਦਾ ਲਾਈਕ।
ਕੀ ਪਤਾ। ਆਓ ਮੁੰਡਾ ਮੈਨੂੰ ਲਾਈਕ ਕਰਦਾ ਵੀ, ਕਹਿੰਦਾ YouTube ਤੇ ਲਾਈਕ ਕਰ ਦਿੰਦਾ ਮੈਂ।
ਲਾਈਕ ਕਿਵੇਂ ਹੋਏ?
ਖੜ ਜਾ,
ਜ਼ੂਮ ਤਾਂ ਮਾਰਦੀ ਮਾੜੇ ਜਿਹੇ ਮੁੰਡੇ ਤੇ।
ਜ਼ੂਮ ਕਰ ਦੇ ਮੜਾ ਜਾ।
ਇੱਧਰ ਕਰ, ਇੱਧਰ ਪਰਾਂ ਕਰ ਦੇ। ਆ ਗਿਆ, ਆ ਗਿਆ, ਉੱਤੇ ਚੜਦਾ ਹੁੰਦਾ।
ਤੂੰ ਕਰਤਾ ਇੱਧਰ ਲੱਖੂ। ਲੱਖੂ ਕੀ ਤੋਂ ਲੈਂਦਾ ਟਰੈਕ ਸੂਟ ਇਹ ਖੋ ਕੇ?
ਮੜਾ ਉੱਤੇ ਕਰਿਆ ਕਰ, ਮੜਾ ਉੱਤੇ ਕਰਿਆ ਕਰ।
ਆਹ ਟਰੈਕ ਸੂਟ ਆ ਖੇਡਣ ਵਾਲਾ ਟਰੈਕ ਸੂਟ ਹੈ।
ਖੇਡਣਗੇ ਸੀ ਉਦੋਂ ਮਿਲਿਆ ਸੀ।
ਦਿਖਾਈ ਕੀ ਲਿਖਿਆ ਹੈਗਾ ਹੱਥ ਤੇ, ਕੀ ਲਿਖਿਆ ਹੈਗਾ?
ਮੈਂ ਦਿਖਾ, ਬੈਕ ਸਾਈਡ ਦਿਖਾ, ਬੈਕ। ਉਹ
ਮਾਨਸਾ, ਮਾਨਸਾ ਲਿਖਿਆ ਇਹਦੇ ਟਰੈਕ ਸੂਟ ਦੇ ਪਿੱਛੇ।
ਨੀਂਦ ਯਾਰ।
ਆਹਾ ਹਾ ਹਾ।
ਆ ਦੇਖੋ, ਅਸੀਂ ਤੂੰ ਹੀ ਮਚਾਈ ਆ, ਕਿਉਂ ਮਚਾਈ ਆ?
ਇਹ
ਸੇਕਣ ਨੂੰ ਮਚਾਈਏ ਤੂੰ ਹੀ, ਹੋਰ ਕਾਹਦੇ ਵਾਸਤੇ ਮਚਾਈਏ?
ਕਿਲੋ ਕਿਲੋ ਦੁੱਧ ਲੈ ਕੇ ਦੋ ਜੀ।
ਊਂ ਤਾਂ ਆਪਾਂ ਖੋਆ ਖੂਆ ਦਾ ਕਰ ਦਾਂਗੇ ਉਹਦੇ, ਉਹ ਪਿਆ, ਉਹਦੀ ਮਾਰਾਂ ਕਹਾੜੇ ਨਾਲ ਵੜ ਵੜ ਉਹਦੇ।
ਓਏ ਨਾ ਨਾ, ਜਦੋਂ ਟੂਰਨਾਮੈਂਟ ਹੋਇਆ ਨਾ, ਐਡਲੇ ਦਿਨ ਆਪਾਂ ਹੱਥ ਨੇ ਦੁੱਧ ਇਕੱਠਾ ਕਰ ਲਿਆਵਾਂਗੇ।
ਓਏ ਆ ਬਾਈ, ਆ ਦੇਖੋ, ਆ ਕੁਆਲਿਟੀ ਹੈਗੀ ਨਾ, ਹੈ ਨਹੀਂ ਨਾ?
ਹਾਂ, ਘੱਟ।
ਉਹ ਕੈਮਰੇ ਕਰਕੇ ਹੈਗੀ, ਉਹ ਲੈਂਸ ਖਰਾਬ ਹੋ ਰਹੇ ਨੇ ਯਾਰ, ਤਾਂ ਉਹੀ ਆ ਬੇਕਾਰ ਹੀ ਆ ਬੰਦਾ।
ਹਾਂ ਹਾਂ, ਲੈਂਸ ਕਰਕੇ ਹੁੰਦਾ ਇਹ, ਬਲਰ
ਹਾਂ,
ਕਿਹਦੇ ਲੈਂਜ ਖਰਾਬ ਹੋ ਰਹੇ ਨੇ?
ਮਾਰਦਾ ਉਹ।
ਆ ਜਿਹੜਾ ਕੈਮਰੇ ਵਾਲੇ ਦੇ ਉੱਤੇ ਨੇ ਕਵਰ ਦੇ ਨੇੜੇ।
ਹਾਂ, ਉਹਦੇ ਮੈਡਲ ਹੋ ਜਾਣਾ।
ਫੇਰ ਆ ਤਾਂ ਤਾਂ ਕੁਆਲਿਟੀ ਨਾ ਆਉਂਦੀ ਹਾਂ।
ਕੈਮਰਾ ਲਾ ਕੇ ਦੇਖ, ਕੈਮਰਾ ਲਾ ਕੇ
ਕਿੰਨੀ ਸੋਹਣੀ ਦਾ ਕੁਆਲਿਟੀ ਹੈ
ਆ ਚੰਗਾ ਬਈ,
ਸ਼ੂਟ ਕਰਕੇ ਦੇਖ,
ਯਾਰ, ਇੰਨੀ ਸੋਹਣੀ ਕੁਆਲਿਟੀ ਹੈ ਯਾਰ।
ਕੈ ਹੁਣ ਆ ਲਾ ਕਵਰ ਲਾ ਕੇ ਦੇਖੀ ਸ਼ੂਟ ਕਰਕੇ।
ਕਵਰ ਲਾ ਕੇ ਸ਼ੂਟ ਕਰਕੇ ਦੇਖ।
ਉਹ ਮਾੜਾ ਜਿਹਾ ਉਹ ਪਿੱਛੋਂ ਚਿੱਟਾ ਜਿਹਾ ਕਰ ਦਿੰਦਾ।
ਸਿੰਦਰ ਨੇ ਵੀ ਉਹਦੀ ਦੱਸ ਤਾਂ ਹੀ ਤਾਂ ਕਵਰ ਲਾ ਕੇ ਫੋਟੋ ਖਿੱਚਦਾ ਹੁੰਦਾਗਾ। ਕਵਰ ਖਰਾਬ ਹੋ ਰਿਹਾ ਕਹਿੰਦਾ ਉਹ।
ਪਰੇ ਕਰ ਲੈ।
ਕਵਰ ਖਰਾਬ ਹੋ ਰਿਹਾ ਬਈ, ਗੱਲ ਤਾਂ ਸਹੀ ਆ।
ਹਾਂ, ਉਹ ਬੜਾ ਫਰਕ ਹੈ।
ਜਾਂ ਇਹਨੂੰ
ਲਾ ਕੇ ਦੇਖੀ, ਲਾ ਕੇ ਦੇਖੀ।
ਹਾਂ, ਲਾ ਕੇ ਇੱਕ ਮਿੰਟ ਖੜ ਜੋ, ਲਾ ਕੇ ਕਵਰ ਲਾ ਕੇ ਕੁਆਲਿਟੀ ਦੇਖਦੇ ਹਾਂ ਅਸੀਂ।
ਲਾ ਕੇ ਪਾਉਜ਼ ਕਰਕੇ, ਪਾਉਜ਼।
ਫੌਜੀ ਬਾਈ ਸਾਡਾ ਪਹੁੰਚ ਗਿਆ ਇੱਧਰ, ਤੂੰ ਹੀ ਤੇ।
ਹਾਂ, ਸਵੈਲ ਨਾ ਮੈਂ ਬੜਾ ਘੱਟ ਹੀ ਹੈ।
ਨਾ ਨਾ, ਰੋਜ਼ ਨਾ ਨਾ।
ਹੋ ਕਲੀਨਿੰਗ ਸਾਬਣ।
ਕਲੀਨਿਕ ਪਲੱਸ ਲਾਉਂਦਾ।
ਫੌਜੀ, ਫੌਜੀ।
ਕਿਹੜੀ ਕਿਹੜੀ ਸਾਬਣ ਲਾਉਣਾ?
ਜਿਹੜਾ ਕੰਮ
ਡੱਬ ਲਾਉਂਦਾ ਇਹ ਡੱਬ।
ਮੈਂ ਤਾਂ ਜਿਹੜੀ ਅਰਜ਼ੀ ਉਹੀ ਲਾਉਂਦੇ।
ਕੱਪੜੇ ਧੋਣ ਵਾਲੀ ਲਾਉਂਦਾ।
ਭਾਂਡੇ ਧੋਣ ਵਾਲੀ ਲਾ ਦੇ।
ਪੀਏ ਦੇ ਰਿਆ ਕਿ ਜੀ।
ਆ ਇਹ ਕਰ ਦਿੰਦਾ ਜਿਹੜਾ ਤੂੰ ਇਹਨੂੰ ਚੱਕ ਲੂ ਹੈ, ਉਹਨੂੰ ਰੁਪਈਏ ਦੇ ਦੇਣਾ ਸੀ।
ਦੋਸਤ ਮੈਂ ਦਿਖਾ।
ਆ ਚੱਕ ਓਏ, ਚੱਕ। ਉਹ ਚੱਕੀ ਨਹੀਂ।
ਖੁੱਲਾ ਚੈਲੰਜ ਹੈ ਜੀ।
200 ਦੇ ਦਾਂਗੇ ਜੀ, 200। ਹੱਥ ਲਾਈ।
ਹਾਂਜੀ।
ਵਾਹ, ਮੱਚਣਗੇ ਓਏ।
ਹਾਂਜੀ, ਗੁੱਲਾ ਜੀ ਬੈਠੇ ਨੇ ਇੱਥੇ ਸਾਡੇ ਲਈ। ਗੁੱਲਾ ਗਲਤ
ਆ ਮੱਚਣਗੇ ਇਹਦੇ ਬੂਟ।
ਓਹੋ ਯਾਰ, ਗਲਤ ਨਾਮ ਲਿਆ ਗਿਆ।
ਇਹ ਤਾਂ ਪੱਟਣਗੇ।
ਅਰੇ।
ਟੁੱਟਣਗੇ।
ਸਹਿਲ, ਸਹਿਲ, ਸਹਿਲਦੀਪ ਮਾਨ ਉਧਰ, ਹੈਪੀ, ਤੂੰ ਤੂੰ ਹੀ ਕਰਿਆ ਕੰਮ ਇਹਨਾਂ ਨੇ।
ਹੈਪੀ ਦੀ ਆਈਡੀ ਮੈਂਸ਼ਨ ਕਰਦੀ ਇਹ ਚ।
ਤਾਂ ਇੱਧਰ ਆ ਦੇ ਦੇ ਹੈਂ ਦੁਬਾਰੇ ਕਰਨਾ।
ਓਏ ਮੈਂ ਕਿਉਂ ਚੜਾ?
ਉਹ ਟਾਈਮ ਦਿਖਾ, ਟਾਈਮ, ਟਾਈਮ, ਹੁਣ ਟਾਈਮ ਦਿਖਾ, ਟਾਈਮ, ਟਾਈਮ।
ਜੈਮੀ ਓਏ।
ਹਾਂ।
2 ਘੰਟੇ ਹੋ ਗਏ ਕੰਧ।
ਚਲੋ ਚੱਲ ਬਈ।
10:40 ਟਾਈਮ ਹੋ ਗਿਆ, ਦੇਖ ਸਕਦੇ ਹੋ ਤੁਸੀਂ।
ਨਬੀ।
ਧੂਆਂ ਕਰਿਆ ਪਿਆ।
ਨਬੀ ਓਏ।
ਤੁਸੀਂ ਜਾਂਦੇ ਨਹੀਂ ਜਰਸੀਆਂ ਲੈਣ?
ਨਾ, ਚੱਲੀਏ ਓਏ।
ਨਾ ਕੱਟ ਦੇ ਯਾਰ।
ਨਬੀ ਓਏ, ਨਬੀ, ਉਹ ਮੈਂ ਕੀ ਕਹਿੰਦਾ ਸੀ, ਜਾਣਾ ਗੱਲ ਹੀ ਭਲਾ ਦੀ ਜਾ ਓਏ।
ਮੈਨੂੰ ਨਹੀਂ ਸੱਦਿਆ ਬਈ।
ਦੇਖ ਓਏ, ਬੋਟ ਹਰੇਕ ਨਾਲ ਜੁੜਿਆ ਪਿਆ।
ਮਜ਼ਾ ਆਇਆ ਲੈ।
ਉਹੀ ਜੋੜ ਦਿੰਦਾ।
ਆ ਦੇ ਜੁੜਿਆ ਹੋਇਆ ਆ, ਤੂੰ ਹੀ ਹੈ।
ਆ ਕੌਣ ਜੁੜ ਜਾਂਦੇ ਆ?
ਹਾਂ, ਲਾਈਕ ਕਰੋ ਕਹਿੰਦਾ, ਲਾਈਕ ਕਰੋ ਕਹਿੰਦਾ।
ਸਾਡੇ ਵਰਗਾ ਹੀ ਜੁੜਦਾ। ਦਿਖਾਈ।
ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਹਿੰਦਾ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਕਹਿੰਦਾ, ਸਬਸਕ੍ਰਾਈਬ।
ਮੈਂ ਤਾਂ ਹੁਣ ਦੇਖਾ ਤੇਰੇ ਤੋਂ।
ਖਾ ਤੋੜ ਤੇ।
ਫਿਰ ਫੋਲੋ ਤੇਰੀ ਭਾਈ ਨੇ ਕਰਤਾ, ਫੋਲੋ ਤਾਂ ਮੈਂ ਕਰ ਲਿਆਊਗਾ।
ਧੂਆਂ ਕਰ ਰਿਹਾ ਮੇਰੇ ਵੀ ਧੂੰਆਂ ਆ ਰਿਹਾ।
ਆ ਪਾੜ ਕਾ ਤੋਂ ਦਿੱਤਾ ਯਾਰ ਇਹ।
ਗੱਲ ਬਦਲਦਾ ਯਾਰ ਹੁਣ।
ਇੱਧਰ ਕਰਨਾ ਹੋਇਆ।
ਓਏ ਕਰੀ ਜਲਦੀ ਕਰੇ।
ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਏ। ਪਿੰਦੀ ਵੀ ਪਹੁੰਚ ਚੁੱਕਿਆ ਕਹਦੇ।
ਗੁਰਪਿੰਦਰ ਪਿੰਦੀ ਕਰੇ।
ਮੇਰਾ ਬਲੌਗ ਦੇਖਦਾ ਪਿੰਦੀ ਬਾਈ ਵੀ ਹੋ ਜਾਂਦਾ।
ਮੈਂ ਤਾਂ ਦੇਖਿਆ ਨਹੀਂ ਕਦੇ।
ਪਿੰਦੀ ਤੈਨੂੰ ਮੂੰਹ ਲੈ ਕੇ ਆਏਗਾ।
ਮੂੰਗਫਲੀ ਲੈ ਕੇ।
ਉਹ ਲੈ।
ਓਏ।
ਗੁਰੂ ਜੀ ਕੀ ਫਤਿਹ। ਮੈਂ ਗੋਪੀ ਛੋਟਾ, ਪਿੰਡ ਬਾਣਾ ਵਾਲੀ, ਪਿੰਡ ਬਾਣਾ।
ਹੈਪੀ।
ਲੋ ਇਹਨੂੰ ਵੀ ਤੁਸੀਂ ਜਿਹੜੇ ਬੰਦੇ ਮੇਰੇ ਵੀਰ ਉਹ ਕਰਦੇ ਨੇ, ਫ੍ਰੀ ਫਾਇਰ ਖੇਡਦੇ ਨੇ, ਲੋ ਇਹਦੀ ਆਈਡੀ ਤੁਹਾਨੂੰ ਦਿਖਾਤੀ ਮੈਂ। ਇਹਦੇ ਨਾਲ ਕਸਟਮ ਤੁਸੀਂ ਲਾ ਸਕਦੇ ਹੋ।
ਕਰ ਲੋ ਨਾ ਗਾਈ ਯਾਰ।
ਆਈਡੀ ਨਹੀਂ ਦਿਖ ਰਹੀ, ਖੜ ਜਾ, ਫੋਕਸ ਕਰ। ਓਏ।
ਕਿਉਂ ਓਏ?
ਆਹ money.slash.01/ ਇਹਨੂੰ ਰਿਕੁਐਸਟ ਭੇਜ ਦਿਓ ਤੇ ਇਹਦੇ ਨਾਲ ਕਸਟਮ ਲਾ ਲਿਓ ਜੇ ਕੋਈ ਹੈਗਾ ਗਾ ਤਕੜਾ ਪਲੇਅਰ ਹੈ ਇਹ ਪੂਰਾ।
ਘਰੇ ਆਇਆ ਫਿਰ। ਇੱਕ ਤਾਂ ਆ ਪਈ ਆ ਇੱਕ ਤਾਂ ਆ ਪਈ ਆ ਕੁੜੀ ਇਹ ਵਿਆਹ 'ਚ ਟੱਕਰੀ ਸੀ ਇੱਕ।
ਹਾਂ,
ਫਿਰ ਉਹਦਾ ਯਾਰ ਉਹ
ਕਿਆ ਕੋਲ?
ਚੱਕ ਦੇਗਾ ਫੱਟੇ,
ਰਿਸ਼ਤੇਦਾਰ ਸਾਡੀ।
ਹਾਂ।
ਫੱਟੇ ਚੱਕ ਦੂੰਗਾ ਸਾਰਿਆਂ ਦੇ।
ਆਹ ਰਿਸ਼ਤੇਦਾਰ ਆ, ਆਹ ਰਿਸ਼ਤੇਦਾਰ ਹਾਂ ਹਾਂ
ਓਏ ਗੁਰੂ, ਓਏ ਪੀਸਾ।
ਆਇਆ ਕਹਿੰਦਾ ਤੈਨੂੰ, ਕਹਿੰਦਾ ਆ ਯਾਰ
ਹੈ ਨਹੀਂ ਫੋਨ ਭੈਣਾਂ ਰਿਸ਼ਤੇਦਾਰ ਸਾਡੀਆਂ ਇਹ।
ਕੋੜਾ।
ਘਰੇ ਪਿਆ।
ਤੂੰ ਆ ਬਾਲਾ ਹੋ ਗਿਆ, ਘਰੇ ਜਾ ਕੇ ਗੱਲ ਕਰੂੰਗਾ ਮੈਂ, ਬਾਲਾ ਟਾਈਮ ਲੱਗ ਗਿਆ ਇੱਥੇ।
ਮੇਰੇ ਦੋਵਾਂ ਭੈਣਾਂ ਨੇ ਸਗੀਆਂ ਦੋਹੇ।
Okay, tata, bye bye.
ਚਲਾਵਾਂ।
ਚਲੋ
ਓਏ ਚੰਗਾ ਇਹਨਾਂ ਹਟਕੇ ਜੇ ਮਾਰ। ਆਏ ਚਲੀਏ।
ਟਾਟਾ ਟਾਟਾ ਟਾਟਾ।
ਪੁੱਛੀ ਕਿਹੜੇ ਨੇ, ਕਿਹੜੇ ਖੇਤ ਨੇ,
ਚੱਲੇ ਜੀ ਚਾਹ ਬਣਾਉਣ ਖੇਤ।
Audio Jungle.
ਕਿਹੜੇ ਖੇਤ ਆ ਰਹੀ? ਕੱਚੇ ਕੱਚੇ ਕਿ ਪੱਕੇ ਆਈ ਹੈ?
ਤੂੰ ਕਿਹੜੇ ਮਰਜ਼ੀ ਵਾ ਚੱਲ ਯਾਰ ਆਪਾਂ।
Audio Jungle. Audio Jungle. Audio Jungle. Audio Jungle. Audio Jungle.
ਲੋ ਜੀ, ਖੇਤ ਆਪਾਂ ਉੱਪੜ ਗਏ ਚਾਹ ਲੈ ਕੇ। ਉਹ ਲੱਗ ਰਿਹਾ ਬੰਦੇ ਆਪਣੇ ਸਾਹਮਣੇ। ਜ਼ੂਮ ਕਰਨਾ ਪਊਗਾ, ਇੱਕ ਮਿੰਟ ਜ਼ੂਮ ਕਰਕੇ ਦਿਖਾ ਦਿੰਦਾ। ਵੈਸੇ ਤਾਂ ਕੋਲੀ ਆ ਜਾਣਗੇ। ਸੀਗੇ ਉਹ ਸੀਗੇ ਸਾਹਮਣੇ। ਕੱਸੀ ਵੀ ਸਮਾਰਤੀ ਐ ਜਮਾਂ ਸਾਫ਼ ਕਰਤੀ ਕੱਸੀ, ਬਹੁਤ ਖਰਾਬ ਹੋ ਰਿਹਾ ਸੀ ਕੰਮ ਕੱਸੀ ਦਾ। ਸਬਸਕ੍ਰਾਈਬਰ ਆਪਣੇ ਕਰ ਦੋ ਦੇਣਾ, 300 237 ਹੋ ਗਏ। ਚੱਕ ਦੋ ਫੱਟੇ ਉਹਦੇ ਕਰਦੇ ਨੇ ਆਪਾਂ ਹਫਤੇ ਹਫਤੇ ਚ 300 ਸਬਸਕ੍ਰਾਈਬਰ ਦੇ ਨੇੜੇ ਲਾ ਦੇਣਾ ਕੰਮ। ਫਿਰ ਗੋਗੂ ਪ੍ਰਧਾਨ ਹੋਰੀ ਕੱਲ ਚ ਦੇਖ ਭਾਈ, ਗੋਗੂ ਨੇ ਹਾਰ ਵਾਂਗੂ ਭਰ ਕੇ ਪੈ।
ਗੋਗੂ ਹੱਸ ਰਿਹਾ ਹੈ, ਗੋਗੂ ਗੋਗੂ ਹੱਸੀ ਜਾਂਦਾ। ਗੋਗੂ ਹਾਏ ਕਰਦੇ, ਹਾਏ ਗੋਗੂ। ਗੋ ਹੱਥ ਹਲਿਆ ਦੇ ਬੜਾ ਆ ਕਰੀ ਦੁਬਾਰੇ। ਹਾਏ ਕਰਦਾ ਗੋਗੂ। ਲਓ ਦੇਖ ਲਓ ਕੱਸੀ ਸਾਡੀ ਲੋਟ ਕਰਤੀ ਜਮਾਂ।
ਪਾਣੀ ਵੀ ਆਣਾ ਕਰੀ।
ਪਾਣੀ ਵੀ ਅੱਗੇ ਪਾਣੀ ਛੱਡਿਆ ਹੋਇਆ।
ਪਾਣੀ ਵਾਲੇ ਛੱਡ ਵੀ ਹੋਇਆ ਕਿ ਧੁੱਪ ਪੈ ਰਿਹਾ ਵਾ।
ਹਾਂ ਰਹਿੰਦਾ ਇਹ ਸੈੱਟ ਕਰਨ ਵਾਲਾ। ਉਹ ਕਰਤਾ ਓਕੇ ਜਮਾਂ ਉੱਥੇ ਕੰਮ ਕੱਸੀ ਦਾ। ਫੇਰ ਉਹਨੇ ਬੰਨ ਲਾਤਾ ਇੱਥੇ ਇਹਨਾਂ ਨੇ, ਅੱਗੇ ਕੰਮ ਹਜੇ ਚੱਲ ਰਿਹਾ। ਉਹ ਜਾਂਦੇ ਹੋਏ ਚੋਬਰ। ਗੋਗੂ ਪ੍ਰਧਾਨ। ਹੁਣ ਦੇਖਾਂਗੇ ਅਮਰੂਦ ਅਮਰਾਦ ਜੇ ਮਿਲੇ ਕਿਤੋਂ ਤੋੜਾਂਗੇ। ਅਮਰੂਦ ਤਾਂ ਹੈਗੇ ਆ ਪਰ ਬੰਦਾ ਬੈਠਾ ਕੋਲੇ, ਨਹੀਂ ਤਾਂ ਤੋੜ ਦਈਏ, ਕਾਰਵਾਈ ਪਾ ਦਈਏ। ਜੇ ਮਾੜਾ ਮੋਟਾ ਸਾਈਡ ਤੇ ਹੋ ਗਿਆ ਫਿਰ ਤਾਂ ਕਰਦਾ ਇਹ ਕੰਮ, ਪਤਾ ਵੀ ਨਹੀਂ ਲੱਗਣ ਦੇਣਾ ਵੀ ਅਮਰੂਦ ਲੈ ਕੇ ਤੋੜ ਕੇ ਖੁੱਡੀ ਦੀ ਜੇਬ 'ਚ ਹੋਣਗੇ ਛੇਤੀ ਛੇਤੀ। ਪਰ ਬੰਦਾ ਸਾਈਡ ਤੇ ਜਾਵੇ, ਤੇ ਬੰਦਾ ਨਾ ਸਾਈਡ ਤੇ ਗਿਆ ਫੇਰ ਨਹੀਂ ਅਮਰੂਦ ਪਾਉਣੀ ਆ ਅਮਰੂਦਾਂ ਤੇ ਕਾਰਵਾਈ।
ਹੈਗਾ ਗਾ ਉਹ?
ਹੈਂ?
ਹੈਗਾ ਗਾ।
ਨਹੀਂ ਤਾਂ ਆਪਾਂ ਉਹ ਬੂਝੇ ਤੇ ਪਾ ਜਾਂਦੇ, ਉੱਥੇ ਵਾਲਾ ਬੰਦਾ ਵੀ ਉਹ ਫਿਰਦਾ ਕੰਮ ਕਰਦਾ।
ਆਪਾਂ ਉਹਦੇ ਹੁੰਦੀ ਪਾਵੇਂ ਕਰ ਬਈ।
ਹੈਂ, ਉਹ ਊਂ ਨਾ ਗਲ ਪੈ ਜੇ ਯਾਰ ਆਪਣੇ, ਨਹੀਂ ਤਾਂ ਆਪਾਂ ਤੋੜ ਲਈਏ।
ਗਾਲ ਵਾਲੀ ਪੈ ਜਾਊਗਾ।
ਗਾਹਾਂ ਹੋਰ ਬੂਝਾ ਆ ਗਿਆ ਜੇ ਕੋਈ ਉੱਥੇ ਤੋੜ ਲਾਂਗੇ।
ਤੋੜਾ ਕੇ ਤਾਂ ਇਹ ਤੋਂ ਹੀ ਲਾਏ ਵੀ ਗੱਲ ਹੋ ਗਈ।
ਹੈਂ?
ਇਹ ਤੋਂ ਤੋੜਾਂਗੇ। ਚੱਲ ਬਈ।
ਦੇਖੀ ਇਹ ਇੱਕ ਹੀ ਤੋੜ ਕੇ ਲੈ ਯਾਰ, ਇੱਕ ਮੈਨੂੰ ਲਿਆ ਦੇ ਯਾਰ ਮੈਂ ਯਾਰ ਤੋੜ ਕੇ।
ਹੈ
ਹੈਂ ਕੀ?
ਆ ਫੜ ਫਿਰ।
ਲਓ ਜੀ, ਇੱਕ ਅਮਰੂਦ ਆ ਗਿਆ।
ਇਹ ਤਾਂ ਮੇਰਾ ਹੈ।
ਤੇਰਾ ਹੈ, ਤੂੰ ਰੱਖ ਲਾ।
ਇਹ ਤਾਂ ਮੇਰਾ ਹੈ।
ਹੈ ਹੀ ਨਹੀਂ ਅਮਰੂਦ ਉੱਚੇ ਵਾਲੇ ਆ। ਇਹ
ਕਿੱਥੇ ਜਾਣਾ ਵੀ ਓਏ?
ਗਿਆ ਸਪਾਈਡਰਮੈਨ। ਉਹ ਆ ਸੀ ਹਨ ਤੇਰੇ ਸਾਹਮਣੇ, ਉਹ ਸੀਗਾ ਇੱਕ ਆ ਸੀਗਾ, ਇੱਕ ਇੱਧਰ ਵੀ ਆ ਸੀ।
ਇਹੀ ਤੋੜਨਾ ਆ। ਇੱਕ ਹੋਰ ਕਿੱਥੇ ਆ?
ਆ ਸੀ ਉੱਪਰ, ਉੱਪਰ ਇਹਦੇ ਉੱਪਰ ਹੀ ਆ।
ਕਿਹਦੇ ਉੱਪਰ?
ਆ ਸੀ, ਆ ਸੀ,
ਆਏ ਹਾਸ਼ਾ ਜੀ ਕਰੀ ਨਾ।
ਉਹ ਸੀ
ਉਹ ਕਿੱਥੇ ਭਰਾ?
ਉੱਪਰ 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 ਆ ਸੀ, ਆ ਸੀ ਤੇਰੇ ਹੱਥ ਕੋਲੇ ਗਾਹਾਂ ਉੱਤੇ ਦੇਖ।
ਉੱਤੇ?
ਹਾਂ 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 ਹਾਂ, ਹੋਰ ਗਾਹਾਂ ਥੋੜਾ। ਹਾਂ, ਇੱਥੇ ਇੱਥੇ ਆ।
ਅੱਛਾ।
ਹਾਂ, ਵੈਰੀ ਗੁੱਡ। ਆਇਆ।
ਹੁਣ ਫਿਰ ਤੇਰੇ ਵੀ ਦੋ ਹੋ ਗਏ।
ਕੋਈ ਨਹੀਂ, ਫਿਰ ਆਇਆ।
ਹੈਂ?
ਉਹ ਉੱਥੋਂ ਗਾਹਾਂ ਅੰਨੀ ਦਿਆ। ਆ ਕੀ ਆ? ਆ ਕੀ ਆ ਏਡਾ ਵੱਡਾ?
ਆ ਫੜੀ।
ਆ ਕੀ ਆ?
ਆ ਤਾਂ ਫੜ।
ਆ ਕੀ ਆ?
ਹੈਗਾ ਉਰੇ ਨਹੀਂ?
ਆਇਆ ਆਇਆ, ਇੱਕ ਹੈਗਾ ਨੀਚੇ ਡਿੱਗ ਗਿਆ। ਆਇਆ, ਥੱਲੇ ਆਇਆ। ਹੋ ਗਿਆ ਆ ਕਿੱਡਾ ਵੱਡਾ ਅਮਰੂਦ। ਮਿਸ਼ਨ ਸਕਸੈਸਫੁਲ ਹੋ ਗਿਆ ਬਈ, ਅਮਰੂਦ ਸਾਨੂੰ ਮਿਲ ਗਏ।
ਕਿੱਥੇ ਆ ਓਏ? ਕਿੱਥੇ ਆ ਓਏ?
ਓਏ ਆ ਸੀਗਾ
ਹੈਂ?
ਥੱਲੇ ਉੱਤਰ, ਕਿੱਡਾ ਵੱਡਾ ਅਮਰੂਦ ਆ।
ਤੂੰ ਤੋੜਾ ਫਿਰ ਮੇਰੇ ਲੱਤ ਤੇ ਜ਼ਰੂਰੀ ਤਰਾਉਣੀ ਹੈਗੀ।
ਉਹ ਆ ਸੀਗਾ।
ਉਰੇ ਆ।
ਹਾਂ, ਆਏਗਾ।
ਤੱਤਾ ਲੱਗ।
ਇਹ ਨਿਗਾਹ ਮੇਰੀ ਹੋਈ ਹੈ ਤੇ।
ਨਿਗਾਹ ਤੇਰੀ ਵਜ੍ਹਾ ਮੈਂ ਕਰਤਾ ਤਾ।
ਨਾ ਨਾ, ਇੱਧਰ ਆਇਆ ਬਈ।
ਆਪਾਂ
ਚਾਰ ਅਮਰੂਦ ਮਿਲ।
ਇਹ ਉਹ ਹੈ ਨਾ ਵੀ ਉਹ ਜਾਣਾ ਮੈਂ ਉਹ ਚ
ਲੋ ਜੀ, ਇੱਕ ਹੋਰ ਬੂਝੇ ਤੇ ਪਹੁੰਚੇ ਹਾਂ। ਦੁਬਾਰੇ ਦੁਬਾਰੇ ਫੇਰ ਚੜਾਇਆ ਗਿਆ ਜਸ਼ਨ ਨੂੰ ਦੁਬਾਰੇ, ਪਰ ਕੰਮ ਇਹ ਥੋੜਾ ਰਿਸਕੀ ਆ, ਇਹਦਾ ਬੂਝਾ ਥੱਲੇ ਹੀ ਆਊਗਾ, ਅਮਰੂਦ ਲੈ ਕੇ ਨਾਲ ਜਸ਼ਨ ਵੀ ਆਊਗਾ।
ਤੇਰਾ ਕੀ ਹੈ?
ਯਾਰ ਪਹੁੰਚ ਗਿਆ।
ਸਰਫਰੋਸ਼ੀ ਕੀ ਤਮੰਨਾ।
अब हमारे दिल में अमरूदों की तमन्ना, अब हमारे दिल में ਆ ਪਿਆ।
ਚੱਕ।
ਇੱਕ, ਦੋ ਦੀ ਸੱਟ ਲਿਆ।
ਛੋਟਾ ਲਈ ਕਰੇ।
ਮਾਰੋ ਸੀ ਆ ਸੀ, ਫੁੱਲ ਦਿਖ ਰਹੇ ਨੇ ਤੇ ਆ ਗਿਆ ਇੱਕ ਹੋਰ। ਇੱਕ ਹੋਰ ਕੀ ਡਿੱਗਿਆ ਹੁਣ?
ਓਏ ਫੜਾ ਦੇਣਾ ਨੂੰ ਵੀ ਕੁਛ ਓਏ।
ਹੋਰ ਦੇਖੋ ਹੈਗਾ, ਹੱਥ ਮਾਰਨਾ।
ਉਹ ਉੱਥੇ ਹੱਥ ਕਿਵੇਂ ਜਾਊ? ਆਹ ਸੀ ਆਹ।
ਹਾਂ,
ਇਹ ਤਾਂ ਕੱਚਾ ਹੈ, ਉਹ ਸੀ ਪੱਕਾ।
ਇੱਧਰ ਵੀ ਆ। ਬਹੁਤ ਲਾਲਚ ਹਨ, ਮੈਂ ਤਾਂ ਕਹਿਣਾ ਬਾਹਲਾ ਕਾਹਨੂੰ ਕਰਨਾ
ਹੁਣ ਤਾਂ ਹੋ ਗਿਆ ਲਾਲਚ।
ਹੈ।
ਲਾਲਚ।
ਇੱਕ ਤੇਰੇ ਲਈ ਹੈਗਾ, ਇੱਕ ਮੈਨੂੰ ਦੇ ਦੇ ਤੋੜ ਕੇ ਬੈਬਣੇ।
ਮੇਰੇ ਲਈ ਕਿੱਥੇ ਹੈਗਾ?
ਉਹਨੂੰ ਹਲਿਆਇਆ ਨਾ, ਉਹ ਡਿੱਗੂਗਾ ਓਏ।
ਮੈਂ ਡਿੱਗੂ।
ਉਹ ਸਾਹਮਣੇ ਵਾਲਾ ਡਿੱਗੂਗਾ, ਉਹ ਹਿਲਾਈ ਮੜਾ ਆ। ਹਾਂ, ਆਹੀ ਆਹੀ ਆ ਕਿਰਿਆ ਕਿਰਿਆ ਤਾਂ ਦੋਵੇਂ ਮੇਰੇ ਨੇ ਬਈ। ਨਿਗਾਹ ਤਾਂ ਮੇਰੀ, ਨਿਗਾਹ ਤਾਂ ਮੇਰੀ ਪਈ ਆ ਯਾਰ।
ਮਰੀ ਤਾਂ ਮੈਂ ਆਨਾ ਓਏ। ਨਿਗਾਹ ਹੀ ਕਰੂ ਕਿ ਚੜਾ ਤਾਂ ਹੈ ਨਹੀਂ।
ਆਇਆ ਆਇਆ, ਬਸ ਰਹਿਣ ਦੇ। ਆਏ ਹਾਏ ਹਾਏ ਹਾਏ, ਘਰੇ ਜਾ ਕੇ ਨੂਣ ਮਿਰਚ ਲਾ ਕੇ ਖਾਓ। ਆਇਆ, ਛੱਡ ਦੇ, ਥੱਲੇ ਆਉਣ ਦੇ, ਕਿਹੜਾ ਉਹ ਖਰਾਬ ਹੁੰਦੇ।
ਫੜੀ।
ਆਏ ਹਾਏ, ਆ ਗਏ ਮੇਰੇ ਮਿੱਤਰੋ।
ਇੱਕ ਹੋਰ ਸੁਰੇ ਜਾ ਓਏ।
ਬਸ ਇਹੀ ਸੀਗੇ।
ਹੈਂ?
ਹਾਂ,
ਮੈਨੂੰ ਤਾਰ ਲਾ।
ਚਲੋ ਅਸੀਂ ਚੈੱਕ ਕਰ ਲਓ, ਇੰਨੇ ਅਮਰੂਦ ਤੋੜ ਲੈਂਦੇ, ਥੱਲੇ ਵੀ ਪਏ ਨੇ। ਨਵਾਂ ਬੂਝਾ, ਉੱਥੋਂ ਦਾ ਪਰਮਿਸ਼ਨ ਲੈ ਕੇ ਤੋੜੇ ਸੀ, ਇਹ ਆਪਣਾ ਹੀ ਸੀਗਾ। ਚਲ ਘਰ ਨੂੰ ਚੱਲੀਏ ਹੁਣ, ਨੂਣ ਮਿਰਚ ਲਾ ਕੇ ਖਾਵਾਂਗੇ। ਉੱਤੋਂ ਵੀ ਵਿਊ ਚੈੱਕ ਕਰਾ ਦਿੰਦਾ ਤੁਹਾਨੂੰ। ਸਵਾਦ ਨਹੀਂ
ਇੱਕ ਆਣ ਚਾਤੇ ਲਿਖਿਆ ਨੇ ਉਹ ਬਾਹਰ ਤੋਂ।
ਹੂੰ।
ਓ ਕੰਮ ਕਰਦਾ ਤਾ ਓਏ, ਇਹਦਾ ਕੰਮ ਕਰਦਾ ਹੈਂ?
ਤੇਰੀ ਤੋੜੀ ਦੇ ਦੇਣੇ ਨੂੰ ਅਮਰੂਦ ਦਾ ਓਏ।
ਅਮਰੂਦ ਖਾਣਾ?
ਕਰਿਆ ਆਵੜੀ ਖੜਿਆ ਸੀ।
ਚੱਲ ਉੱਥੇ ਕਰ ਲਾ।
ਅਮਰੂਦ ਦੇ ਨੂੰ ਕਾ ਕਰਾਇਆ।
ਪੂਰਾ ਦੇਵਾਂਗੇ ਫਿਰ ਹੁਣ। ਆ ਵਾਲਾ
ਇਹ ਕੱਚਾ ਕਰਿਆ ਦੇ ਦੇ।
ਇਹੀ ਹੈ। ਆਏ
ਉਹ ਪੈਸਾ ਜੋ ਹੈ ਜਮਾ ਦੁੱਧ ਲੈ ਕੇ ਆਇਆ ਇਹਨੂੰ ਲੈ ਕੇ ਬਣਿਆ ਹੈ।
ਸਾਹਮਣੇ ਜੋ ਤਾਂ
ਆ ਜੀ ਹੈ
ਆ ਅਮਰੂਦ ਆਪੇ ਹੀ ਡਿੱਗਿਆ ਸੀ ਬਈ ਉੱਤੋਂ।
ਇਹਨੂੰ ਕਰਕੇ ਦਿੰਦਾ ਜਾ ਰਿਹਾ।
ਤਾਂ ਨਹੀਂ ਹਲੋ, ਚੱਲ ਗਾਹਾਂ ਕਰ ਲਾ, ਉਹਨੂੰ ਫੜਾ ਦਿਆਂਗੇ ਆਪਾਂ, ਸਿੱਧਾ ਡੰਗ ਲਵਾਂਗੇ।
ਕਿੱਧਰ ਗਿਆ
ਤੇਰੀ
ਇੱਕ ਹੋਰ
ਲੋ એનર્ਜੀ એનર્ਜੀ ਸਾਲਾ ਮਸਾਲਾ ਦੇ ਤੋੜ ਕੇ।
ਚਲਾ ਕੇ ਜਾਈਏ, ਚਲਾ ਕੇ ਜਾਈਏ। ਬਲੌਗ ਦੇਖੀ ਤੜਕਿਆਂ ਦਾ
<laughs>
ਚਲਾ ਕੇ ਜਾਈਏ ਵੇ। ਹੁਣ ਤਾਂ ਲੈ ਕਹਿੰਦਾ ਇਹ ਤੇ ਕੌਣ ਖੇਡ ਕੇ ਆਂਦਾ ਯਾਰ? ਇੱਟਾਂ ਹੀ ਰੋਜ਼ ਧਰੀਆਂ ਪਈਆਂ ਹੁੰਦੀਆਂ ਨੇਗੀਆਂ।
ਹਟ ਜਾਓ, ਹੱਥ ਜਾ ਮਾਰਨ ਦੇ।